ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੌਂਕੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਗਾਵਾਂ ਤੇ ਇੱਕ ਆ ਮੱਝ ਤੁਹਾਨੂੰ ਦਿਖਾਉਣੀ ਹੈ ਜਿਹੜੀ ਗੱਭਣ ਆ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ ਦੀ।
ਤੇ ਵਿਕ ਗਿਆ ਉਦਣ ਵਾਲਾ ਮਾਲ ਫਿਰ?
ਵੇਖ ਗਿਆ ਵੇਖ ਗਿਆ ਹਰਪ੍ਰੀਤ ਜੀ।
ਠੀਕ ਆ, ਤੇ ਚਲੋ ਨਾਮ ਦੱਸ ਦਿਓ ਕਰੀ ਫਿਰ ਆਪਣਾ।
ਹਾਂਜੀ। ਨਾਂ ਸ਼ੌਂਕੀ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਪਝੱਤਰ ਦੋ ਅਠਾਨਵੇਂ ਉਨਤਾਲੀ ਦੋ ਪਝੱਤਰ।
ਠੀਕ ਆ, ਤੇ ਅੱਜ ਦੋ ਗਾਵਾਂ ਤੇ ਇੱਕ ਮੱਝ ਨਾ।
ਹਾਂਜੀ। ਦੋ ਤਾਜ਼ੀਆਂ ਸੂਈਆਂ ਹਰਪ੍ਰੀਤ ਜੀ, ਉਹ ਰਾਤ ਦੀ ਸੂਈ ਜੇ ਤੇ ਆਹ ਕੱਲ੍ਹ ਦੀ ਸੂਈ ਜੀ।
ਚਲੋ ਫਿਰ ਸ਼ੁਰੂਆਤ ਇੱਥੋਂ ਹੀ ਕਰ ਲਈਏ।
ਇਸ ਤਰ੍ਹਾਂ ਕਰ ਲਓ ਹਰਪ੍ਰੀਤ ਜੀ, ਠੰਡੀ ਠੰਡੀ ਜੇ, ਕੋਈ ਪਰਵਾਹ ਨਹੀਂ ਵੱਛੀ ਨੂੰ।
ਠੀਕ ਆ, ਤੇ ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ।
ਬੋਲਾ ਹੀ ਹਰਪ੍ਰੀਤ ਜੀ, ਬੋਲਾ ਹੀ ਹੈ ਜੀ ਅੱਠ ਨੌ ਕਿਲੋ।
ਠੀਕ ਆ, ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਬੋਲਾ ਇਹ ਨਹੀਂ ਵੀ ਗੱਲਾਂ ਵਾਲਾ ਬੋਲਾ, ਪੂਰੇ ਫੁੱਟ ਵੱਜਣ, ਕੋਈ ਵੀਰ ਭਰਾ ਹੋਵੇ ਫੁੱਟ ਬਣਾ ਕੇ ਪਿਆ ਕੇ ਉਹਨੂੰ ਕਰ।
ਆਹ ਬੱਚੇ ਵੀ ਆ ਦੇਖ ਸਕਦੇ, ਬਿਲਕੁਲ ਤਾਜ਼ੇ ਹੀ ਹੈ ਜੀ, ਨਾੜੂ ਜਿਹੜੇ ਨਾਲ ਹੀ ਆ ਇਹਨਾਂ ਦੇ।
ਹਾਂਜੀ, ਆਹ ਇਹਦਾ ਵੱਛਾ ਜੇ। ਹਾਂਜੀ, ਨਾੜੂ ਥੋੜਾ ਜਿਹਾ ਖਾ ਗਈ ਹੈ ਗਾਈ। ਆ ਜੇ ਇਹਦਾ ਬੱਚਾ, ਕੱਲ ਦੀ ਸੂਈ ਜੇ, ਕੱਲ ਦੀ ਪਰਸੋਂ ਦੀ ਸੂਈ ਸੂਈ।
ਠੀਕ ਹੈ, ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ, ਚਲੋ ਯਾਰ ਬਰੀਡ ਆ, ਜਰਸੀ ਆ, ਗਰਮੀ ਗੁਰਮੀ ਦੀ ਨੂੰ ਪਰਵਾਹ ਨਹੀਂ, ਦੁੱਧ ਚਵਾਈ ਜਾਊ ਬਾਰਾਂ ਤੇਰਾਂ ਕਿਲੋ, ਬਾਰਾਂ ਕਿਲੋ ਖੁੱਲਾ ਚਵਾਈ ਜਾਊ ਹਰਪ੍ਰੀਤ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਚਵਾ ਦੂਗੀ। ਤੇ ਬਾਕੀ ਇਹ ਥਾਣੇ ਵੀ ਇਹਦੇ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ।
ਹਰਪ੍ਰੀਤ ਜੀ ਪਿਓਰ ਜਰਸੀ ਜੇ।
ਠੀਕ ਹੈ, ਤੇ ਇਹਦਾ ਫਿਰ ਮੁੱਲ
ਧਾਰਾਂ ਮਾਰਦੀ ਹਰਪ੍ਰੀਤ ਜੀ ਮਾਰ।
ਦਿਖਾ ਦਿਓ।
ਹਜੇ ਹਰਪ੍ਰੀਤ ਪਸਮੀ ਨਹੀਂ, ਬੱਚਾ ਨਹੀਂ ਲਾਇਆ। ਹਾਂ, ਚਵਾ ਬਿਲਕੁਲ ਸਾਫ ਜੀ, ਬਾਕੀ ਠੰਡੀ ਧੀਰੀ ਵਛੀ, ਕੋਈ ਪਰਵਾਹ ਨਹੀਂ, ਪਸਮ ਕੇ ਥਣ ਹੋਰ ਕੱਢੂਗੇ ਜੀ।
ਨਾ ਦੇਖ ਸਕਦੇ, ਚਵਾ ਜਿਹੜਾ ਬਿਲਕੁਲ ਸਫਾਈ ਜਿਹਾ। ਤੇ ਇਹਦਾ ਜਾਇਜ਼ ਜਿਹਾ ਮੁੱਲ ਫਿਰ
ਤੁਸੀਂ ਦੱਸ ਦਿਓ ਹਰਪ੍ਰੀਤ ਜੀ ਕਿੰਨਾ ਕਰਦੀ ਮੁੱਲ ਤੇ ਹਰਪ੍ਰੀਤ ਜੀ ਕਰਨ ਨੂੰ ਇਹਦਾ ਬੱਤੀ ਕਰ ਲਈਏ, ਤੀਹ ਕਰ ਲਈਏ, ਅਠਾਈ ਹਜ਼ਾਰ ਦੀ ਦੇ ਦਾਂਗੇ ਬਸ।
ਕਿੰਨਾ ਰੱਖੀਏ? ਅੱਛਾ ਅੱਛਾ, ਅਠਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ, ਦੇ ਦਾਂਗੇ, ਤੁਸੀਂ ਕਰਾ ਲਓ ਕਰਾਉਣਾ ਜਿੰਨਾ, ਦੇ ਦਾਂਗੇ ਹਰਪ੍ਰੀਤ ਜੀ।
ਉਹ ਚੋਂ ਖੁੱਲ੍ਹਾ ਕਰ ਦੋਗੇ ਮਾਨਤਾਨ? ਸਤਾਈ ਦੀ ਦੇ ਦਈਏ। ਬਾਕੀ ਕੋ ਫੋਨ ਲਾਵੇ ਇੱਕ ਵਾਰੀ ਹਨਾ, ਖਾਲੀ ਨਹੀਂ ਮੋੜਨਾ ਕਿ ਕਿਸੇ ਨੇ।
ਕੋਈ ਫੋਨ ਲਾਵੇ ਹਰਪ੍ਰੀਤ ਜੀ, ਮੋੜਦੇ ਨਹੀਂ ਕਿਸੇ ਨੂੰ, ਨਹੀਂ ਮੋੜਦੇ ਹਰਪ੍ਰੀਤ ਜੀ, ਦਵਾਂਗੇ ਬੈਠ।
ਠੀਕ ਹੈ ਜੀ,
ਹਾਂਜੀ, ਦੁੱਧ ਬਾਰਾਂ ਤੇਰਾਂ ਕਿਲੋ ਇਹਨੇ ਕਰੀ ਜਾਣਾ ਆਰਾਮ ਨਾਲ।
ਠੀਕ ਆ।
ਹਾਂਜੀ,
ਤੇ ਹੁਣ ਇੱਕ ਆ ਵੀ ਤਾਜ਼ੀ ਸੂਈ ਹੈ ਹਨਾ।
ਆ ਵੀ ਹਰਪ੍ਰੀਤ ਜੀ ਸੂਈ ਜੇ ਰਾਤ ਦੀ, ਕੱਲ ਦੀ, ਕੱਲ ਦੀ ਸੂਈ ਜੇ।
ਠੀਕ ਆ, ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਦੁੱਧ ਹਰਪ੍ਰੀਤ ਜੀ ਇਹ ਵੀ ਚਵਾਈ ਜਾਊਗੀ ਕੋਈ ਨੌ ਦਸ ਕਿਲੋ।
ਬਾਕੀ ਸਿੰਗ ਇਹਦੇ ਹੈਗੇ ਹਨਾ, ਤਿੱਖੇ ਨਹੀਂ ਆ, ਗਾੜੀਆਂ ਵੱਡੇ ਆ ਸਿੰਗ।
ਬਾਕੀ ਸਿੰਘ ਹਰਪ੍ਰੀਤ ਜੀ ਹੈਗੇ, ਬਾਕੀ ਠੰਡੀ ਜੀ, ਇੱਧਰ ਵੇਖੋ, ਇਹ ਵੀ ਧਾਰਾ ਮਰਾ ਦੀ ਆਜੋ ਮਾਸਾ ਲੱਗ।
ਅੱਛਾ, ਇਹ ਵੀ ਠੰਡੀ ਧੀਰੀ। ਅੱਛਾ, ਇਹ ਵੀ ਇਸ ਤਰ੍ਹਾਂ ਹੀ ਆ, ਭਾਵੇਂ ਰੱਸੀ ਪਾਓ ਤੇ ਭਾਵੇਂ ਨਾ ਪਾਓ, ਪੂਰੀ ਮੋਟੀ ਧਾਰ ਆ ਜਿਹੜੀ ਇਹਦੀ ਵੀ।
ਵੇਖੋ ਚਵਾ, ਵੇਖੋ ਚਵਾ ਹਰਪ੍ਰੀਤ ਜੀ, ਬੜਾ ਹੀ ਚਵਾ ਲੱਗਾ ਜੀ।
ਠੀਕ ਹੈ,
ਹਾਂਜੀ, ਖੱਟਾ ਬੌਲਾ ਜੀ ਅਜੇ ਦੋਵਾਂ ਦਾ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਅੱਠ ਨੌ ਲੀਟਰ ਦੇ ਕਰੀਬ ਇਹ ਵੀ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਇਹ ਆ ਵੀ ਘਰ ਰੱਖਣ ਵਾਸਤੇ ਚੰਗੀ ਆ, ਕਿਉਂਕਿ ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ, ਤੇ ਘਰ ਦਾ ਜੇ ਵਧੀਆ ਸਾਰੀ ਜਾਣਾ ਵਾ ਇਹਨੇ ਜਿਹੜਾ। ਇਹਨੇ ਸਾਰੀਆਂ ਗਰਮੀਆਂ ਵੀ ਦੁੱਧ ਚਵਾ ਦੇਣਾ ਤੇ ਗਾੜੀ ਸਿਆਲ 'ਚ ਵੀ ਦੁੱਧ ਚਵਾ ਦੇਣਾ ਇਹਨੇ।
ਕੋਈ ਸਿੰਗਾਂ ਦੀ ਵੇਖੋ ਪਰਵਾਹ ਨਹੀਂ, ਕੋਈ ਨਹੀਂ ਮਾਰਦੀ ਮੂਰਦੀ, ਕੋਈ ਨਹੀਂ, ਬੜੀ ਠੰਡੀ ਵੱਛੀ।
ਠੀਕ ਹੈ,
ਹਾਂ,
ਤੇ ਇਹਦਾ ਮੁੱਲ ਫਿਰ ਵੀਰ ਜੀ?
ਮੁੱਲ ਤੇ ਹਰਪ੍ਰੀਤ ਜੀ ਚਲੋ ਸਿੰਘ ਆ, ਸਿੰਘ ਨਾ ਹੁੰਦੇ ਜਿੱਦਾਂ ਤਾਜੀ ਸੂਈ, ਮਗਰ ਵੱਛੀ ਇਹਦੇ ਹਰਪ੍ਰੀਤ ਜੀ।
ਇਹਦੇ ਮਗਰ ਵੱਛੀ ਹੈ।
ਹਾਂਜੀ, ਇਹਦੇ ਮਗਰ ਵੱਛੀ ਜੀ।
ਠੀਕ ਹੈ,
ਮੁੱਲ ਕਰਨ ਨੂੰ ਇਹਦਾ ਕਰਦੇ ਜੇ ਪੰਜੀ ਹਜ਼ਾਰ ਰੁਪਈਆ।
ਪੰਜੀ ਹਜ਼ਾਰ।
ਹਾਂਜੀ,
ਤੇ ਕਿੰਨੇ ਦੀ ਦੇ ਦਈਏ?
ਤੁਸੀਂ ਕਰਾ ਲਓ ਮਾਣ,
ਚੌਵੀ ਦੀ ਦੇ ਦਈਏ?
ਹੋਰ ਕਰ ਦਿਓ ਮਾਣ,
ਤੇਈ ਦੀ?
ਹਜ਼ਾਰ ਹੋਰ ਕਰ ਦਾਂਗੇ ਹਰਪ੍ਰੀਤ ਜੀ, ਬਾਈ ਦਾ ਇੱਕੀ ਹਜ਼ਾਰ ਦੇ ਹਰਪ੍ਰੀਤ ਜੀ ਦੇ ਦਾਂਗੇ।
ਅੱਛਾ, ਬਾਈ ਹਜ਼ਾਰ ਦੀ ਦੇ ਦੇ।
ਬਾਕੀ ਹੋਰ ਮਾਣ ਕਰਾਂਗੇ ਫੁੱਲ, ਫੋਨ ਲਾਵੇ ਹਰਪ੍ਰੀਤ ਜੀ, ਮਾਣ ਕਰਾਂਗੇ ਫੁੱਲ ਜਿੰਨਾ ਵੀ ਹੋਇਆ।
ਅੱਛਾ, ਇੱਕੀ ਹਜ਼ਾਰ ਦੀ। ਕੋ ਫੋਨ ਲਾਵੇ ਕਰੀ ਕੇ।
ਬਾਕੀ ਵੱਛੀਆਂ ਦੋਵੇਂ ਠੰਡੀਆਂ ਧੀਰੀਆਂ ਐ, ਬੋਲੇ ਤੇ ਖੱਟਾ ਬੋਲਾ ਬੰਦਾ।
ਠੀਕ
ਉਹ ਕੱਲ ਦੀ ਸੂਈ ਜੀ, ਆ ਵੀ ਕੱਲ ਦੀ ਸੂਈ ਜੀ।
ਠੀਕ ਹੈ।
ਹਾਂਜੀ,
ਤੇ ਹੁਣ ਇੱਕ ਜਿਹੜੀ ਆ ਗਈ ਆਪਣੇ ਕੋਲ ਮੱਝ, ਇਹ ਗੱਭਣ ਹੈ,
ਗੱਭਣ ਜੀ ਹਰਪ੍ਰੀਤ ਜੀ ਝੋਟੀ, ਦਿਨ ਲੈ ਜੂ ਹਰਪ੍ਰੀਤ ਜੀ, ਅਜੇ ਹਫਤਾ ਲੈ ਜੂਗੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰਪ੍ਰੀਤ ਜੀ ਘਰ ਵਾਲੇ ਤੇ ਆਂਦੇ ਅਸੀਂ ਬਾਰਾਂ ਤੇਰਾਂ ਕਿਲੋ ਚੋਇਆ, ਬਾਕੀ ਚਵਾਈ ਜਾਊਗੀ ਗਿਆਰਾਂ ਬਾਰਾਂ ਕਿਲੋ ਇਹਨੂੰ ਕੀ ਆਂਦਾ।
ਹਾਂਜੀ,
ਹਾਂਜੀ, ਦੂਜਾ ਸੂਆ ਝੋਟੀ ਹੈ, ਸਿੰਗ ਸੁੰਗ ਵੇਖੋ ਕਿੱਡਾ ਲੱਗਾ,
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਥੋੜਾ ਡਰਦੀ ਹਰਪ੍ਰੀਤ ਜੀ ਕੈਮਰੇ।
ਬਾਕੀ ਸੂਣ ਤੱਕ ਥੱਲਿਓਂ ਚੰਗੀ ਭਰਨੀ ਆ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਵਾ। ਅਜੇ ਦਿਨ ਇਹਨੇ ਲੈ ਜਾਣੇ ਸੂਣ ਚ। ਆਹ ਦੇਖ ਸਕਦੇ ਜੀ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਵੀਰ ਜੀ ਆਪਾਂ?
ਮੁੱਲ ਤੇ ਹਰਪ੍ਰੀਤ ਜੀ ਚਲੋ ਬਾਜ਼ਾਰ 'ਚ ਅੱਸੀ ਵੀ ਹੋਣ ਡਿਆ, ਨੱਬੇ ਵੀ ਹੋਣ ਡਿਆ, ਬਾਕੀ ਮੁੱਲ ਇਹਦਾ ਪਝੱਤਰ ਜੀ।
ਹਾਂਜੀ, ਪਝੱਤਰ ਹਜ਼ਾਰ ਆ।
ਹਾਂਜੀ, ਮਾਣ ਕਰ ਦਾਂਗੇ ਦੋ ਹਜ਼ਾਰ ਹਰਪ੍ਰੀਤ ਜੀ।
ਤੇ ਵਿੱਚੋਂ ਕਰ ਦੇਣਾ ਮਾਨਤਨ। ਅੱਛਾ, ਤਿਹੱਤਰ ਹਜ਼ਾਰ ਦੀ ਦੇ ਦੇਣੀ,
ਹਾਂਜੀ, ਦੇ ਦਾਂਗੇ ਹਰਪ੍ਰੀਤ ਜੀ, ਤੁਸੀਂ ਕਰਾ ਲਓ ਮਾਣ ਜੇ ਕਰਾਉਣਾ ਜੀ, ਦੇ ਦਾਂਗੇ ਹਰਪ੍ਰੀਤ ਜੀ।
ਬਹੱਤਰ ਦੀ ਦੇ ਦਈਏ। ਬਾਕੀ ਚਲੋ ਫੋਨ ਲਾਵੇ ਕੋਈ, ਆਪੇ ਖੁੱਲਾ ਮਾਨਤਨ ਕਰ ਦੋਗੇ ਮੌਕੇ ਤੇ।
ਫੋਨ ਲਾਵੇ ਕੋਈ ਵੀਰ ਭਰਾ, ਮਾਣ ਕਰਾਂਗੇ ਫੁੱਲ। ਹੋ ਜਾਊਗਾ ਹਰਪ੍ਰੀਤ ਜੀ, ਹੋ ਜਾਊਗਾ, ਖੁੱਲਾ ਕਰਾਂਗੇ, ਮੋੜਦੇ ਨਹੀਂ ਕਿਸੇ ਨੂੰ।
ਠੀਕ ਠੀਕ ਹੈ ਜੀ,
ਹਾਂਜੀ, ਕੋਈ ਵੈੜਾਂ ਦੇ ਹਿਸਾਬ ਨਾਲ ਮੁੱਲ ਆਵੇ, ਮੈਂ ਦੇ ਹਿਸਾਬ ਨਾਲ ਮੁੱਲ ਆਵੇ, ਮੋੜਦੇ ਨਹੀਂ ਕਿਸੇ ਨੂੰ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਚਵਾਈ ਕਰਕੇ, ਪਾਸ ਕਰਕੇ ਖੜੋ। ਗਾਵਾਂ ਵੀ ਦੋਵੇਂ ਤਾਜ਼ੀਆਂ ਸੂਈਆਂ ਵਾ ਤੇ ਮੱਝ ਵੀ ਗੱਭਣ ਆ, ਆਪਣੀ ਸਮਝ ਨਾਲ ਵੇਖ ਕੇ ਖੜੋ ਜੀ।